ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ Punjabi clothes channel ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਆਪਣੇ ਕੋਲੇ ਆ ਗਈਆਂ ਜੀ ਲੋਅਰਾਂ ਕੱਪੜੇ ਵਾਲੀਆਂ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਆਏ ਆ ਇਹਨਾਂ ਦੇ ਵਿੱਚ, ਬਹੁਤ ਸੋਹਣੇ ਡਿਜ਼ਾਈਨ ਆਏ ਆ। ਬਹੁਤ ਸੌਫਟ ਜਿਹਾ ਕੱਪੜਾ ਹੈ ਬਈ। ਇਹਨਾਂ ਲੋਅਰਾਂ ਤੇ ਡਿਜ਼ਾਈਨ ਬਣੇ ਹੋਏ ਆ ਅਲੱਗ-ਅਲੱਗ ਤੋਂ, ਇਹਨਾਂ 'ਚ ਕਲਰ ਆਏ ਆ, ਬਹੁਤ ਕਲਰ ਆਏ ਆ ਜੀ ਇਹਨਾਂ ਵਿੱਚ, ਹੋਰ ਵੀ ਕਲਰ ਪਏ ਆ। ਰੇਟ ਹੈ ਜੀ ਇਹਨਾਂ ਦਾ 100-100 ਰੁਪਈਆ। ਬਹੁਤ ਵਧੀਆ ਪੂਰਾ ਸੌਫਟ ਕੱਪੜਾ ਹੈ। ਰੇਟ ਹੈ ਜੀ ਇਹਨਾਂ ਦਾ 100-100 ਰੁਪਈਆ। ਹੋਰ ਆਪਣੇ ਕੋਲੇ ਇਸ ਤਰ੍ਹਾਂ ਦੀਆਂ ਟੀ-ਸ਼ਰਟਾਂ ਬਹੁਤ ਆ ਚੁੱਕੀ ਹੈ। ਬਹੁਤ ਵਧੀਆ ਕੱਪੜਾ ਹੈ ਬਈ ਇਹ ਵੀ ਟੀ-ਸ਼ਰਟਾਂ ਦਾ। ਇਹਦਾ ਰੇਟ ਹੈਗਾ ਜੀ 200 ਰੁਪਈਆ। ਹੋਰ ਆਹ ਕਾਲਰਾਂ ਵਾਲੇ ਸੂਟ ਆ ਗਏ ਬਈ, ਬੱਚਿਆਂ ਦੇ ਕਾਲਰਾਂ ਵਾਲੇ ਸੂਟ ਆ ਗਏ, ਬਹੁਤ ਸੋਹਣੇ ਕਲਰ ਆਏ ਇਹਨਾਂ ਵਿੱਚ। ਬਹੁਤ ਵਧੀਆ ਕੱਪੜਾ ਹੈ ਬਈ, ਬਟਨ ਲੱਗੇ ਹੋਏ ਆ, ਫੱਟੀ ਹੈ ਕਿਉਂਕਿ ਬਟਨ ਵਾਲਾ ਛੋਟੇ ਬੱਚਿਆਂ ਦੇ ਖੋਲ੍ਹ ਕੇ ਪੈ ਜਾਂਦਾ, ਸੋਹਣਾ ਲੱਗਦਾ। ਬਾਕੀ ਇਹ ਸਰਦੀ ਦੇ ਵਿੱਚ ਵੀ ਕੰਮ ਆ ਜਾਂਦਾ ਤੇ ਗਰਮੀ 'ਚ ਪਾਉਣ ਵਾਲਾ ਤਾਂ ਬਈ ਇਹ ਹੈਗਾ ਹੀ ਹੈ। ਦੇਖੋ ਜੀ, ਛੋਟੇ ਛੋਟੇ ਮੇਚੇ ਬੱਚਿਆਂ ਦੇ, ਇਹ ਮੰਗਵਾਏ ਸੀ ਜੀ ਆਪਾਂ ਤੋਂ ਕਿਸੇ ਨੇ, ਉਹਨਾਂ ਨੂੰ ਲਿਆ ਕੇ ਦਿੱਤੇ, ਉਹ ਲੈ ਗਏ ਇਹਦੇ ਨਾਲ ਦੇ। ਬਾਕੀ ਇਹ ਆਪਣੇ ਕੋਲੇ ਰਹਿ ਗਏ ਜਿਹੜੇ ਹੁਣ ਤੁਹਾਨੂੰ ਮੈਂ ਵੀਡੀਓ ਦਿਖਾ ਰਹੀ ਹਾਂ, ਵੀਡੀਓ ਪਾ ਰਹੀ ਹਾਂ। ਇਹਨਾਂ ਦਾ ਰੇਟ ਹੈ ਜੀ 200 ਰੁਪਈਆ। ਹੋਰ ਆਪਣੇ ਕੋਲੇ ਟੀ-ਸ਼ਰਟਾਂ ਲੋਅਰਾਂ ਬਹੁਤ ਆ ਚੁੱਕੀਆਂ। ਜੇ ਮੇਰੀ ਕਿਸੇ ਭੈਣ ਵੀਰ ਨੂੰ ਚਾਹੀਦੀਆਂ ਹੋਣ, ਪਲੀਜ਼ ਜ਼ਰੂਰ ਮੰਗਵਾ ਸਕਦੇ ਹੋ। ਕੱਪੜਾ ਆਪਣੇ ਕੋਲੇ ਬਹੁਤ ਆ ਚੁੱਕਿਆ, ਬੇਬੀ ਸੂਟ, ਲੋਅਰਾਂ, ਟੀ-ਸ਼ਰਟਾਂ। ਤੇ ਠੀਕ ਹੈ ਜੀ, ਆਪਾਂ ਕਰਾਂਗੇ ਹੁਣ ਵੀਡੀਓ ਦਾ ਐਂਡ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਤੇ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓਸ ਦੇਖਦੇ ਆ, ਪਲੀਜ਼ ਮੇਰੀ ਲਾਈਵ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ। ਮੇਰੀ ਲਾਈਵ ਦਾ ਟਾਈਮ ਹੈ ਜੀ 11 ਤੋਂ 2 ਤੱਕ। ਠੀਕ ਹੈ ਜੀ, ਤਾਂ ਆਪਾਂ ਕਰਦੇ ਹਾਂ ਐਂਡ। ਗਲਤ ਬੋਲਿਆ ਗਲਤ ਜੀ ਸੌਰੀ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ।